ਹੁਣ ਆ ਸਰੀਰ ਆ, ਸਰੀਰ ਦੇ ਵਿੱਚ ਜਿਹੜੀ ਆਤਮਾ ਆ ਉਹ ਸਹਿਜ ਘਰ ਵਿੱਚ ਹੈ, ਜਿਹੜਾ ਮਨ ਆ ਉਹ ਤ੍ਰੈ ਗੁਣਾਂ 'ਚ ਆ, ਵਿਚਾਰਾਂ ਵਿੱਚ ਹੁੰਦਾ ਆ। ਤੇ ਇਹ ਜਿਹੜਾ ਸਰੀਰ ਆ ਇਹਦੇ ਵਿੱਚ ਕਾਲ ਦੇ ਜਿਹੜੇ ਦੂਤ ਆ ਉਹ ਬੋਲਣ ਲੱਗ ਜਾਂਦੇ ਆ, ਕਿਉਂਕਿ ਸਰੀਰ ਨਹੀਂ ਬੋਲਦਾ। ਸਰੀਰ ਦੇ ਵਿੱਚ ਇਹ ਜਿਹੜੇ ਪੰਜ ਦੂਤ ਆ ਉਹ ਬੋਲਦੇ ਆ। ਹੁਣ ਜਦੋਂ ਇਹ ਪੰਜ ਬੋਲ ਰਹੇ ਆ, ਇਹਨੂੰ ਮਨਮੁਖ ਕਹਿ ਦਿੱਤਾ। ਕਦੇ ਕ੍ਰੋਧ ਬੋਲ ਰਿਹਾ, ਕਦੇ ਕਾਮ ਬੋਲ ਰਿਹਾ, ਕਦੇ ਹਉਮੈ ਬੋਲ ਰਹੀ ਆ। ਜਦੋਂ ਸੰਗਤ ਵਿੱਚ ਆਉਂਦੇ ਆ, ਮਨ ਜਾਗਤ ਅਵਸਥਾ ਵਿੱਚ ਆਉਂਦਾ ਹੈ, ਤੇ ਜਦੋਂ ਮਨ ਜਾਗਤ ਅਵਸਥਾ ਵਿੱਚ ਆ ਗਿਆ, ਇਹ ਕਾਲ ਪਾਸੇ ਹਟ ਜਾਂਦਾ। ਆਂਦੇ ਨਸ ਵੰਜੋ ਕਿਲ ਵੇਖੋ ਕਰਤਾ ਕਰ ਆਇਆ। ਜਦੋਂ ਮਨ ਸਹਿਜ ਘਰ ਵਿੱਚ ਆ ਗਿਆ ਤੇ ਇਸ ਰਸਨਾ ਦਾ ਇਸਤੇਮਾਲ ਆਤਮਾ ਕਰਨ ਲੱਗ ਜਾਂਦੀ ਹੈ, ਆਤਮਾ ਬੋਲਦੀ ਹੈ। ਹੁਣ ਜਦੋਂ ਆਤਮਾ ਬੋਲਦੀ ਹੈ, ਆਤਮਾ ਦਾ ਸੰਪਰਕ ਪਰਮਾਤਮਾ ਦੇ ਨਾਲ ਹੁੰਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਨੇ ਜੋਤ ਮੰਤਰ ਦੇ ਜਦੋਂ ਮਨ ਚਲਾ ਜਾਂਦਾ ਆ, ਟਾਰੀ ਨਾ ਟਰੇ ਆਵੇ ਨਾ ਜਾਏ, ਸੁਨ ਸਹਿਜ ਮੇਰੇ ਉਹ ਸਮਾਏ, ਮਨ ਮੱਦੇ ਜਾਣੇ ਜੇ ਕੋਏ, ਜੋ ਬੋਲੇ ਸੋ ਆਪੇ ਹੋਏ। ਜੋਤ ਮੰਤਰ ਮਨ ਅਸਤਰ ਕਰੇ, ਕਹੋ ਕਬੀਰ ਸੋ ਪ੍ਰਾਣੀ ਤਰੇ। ਤੇ ਆਤਮਾ ਪਰਮਾਤਮਾ ਵਿੱਚ ਲੀਨ ਹੋ ਗਈ ਤੇ ਇਹ ਰਸਨਾ ਦਾ ਇਸਤੇਮਾਲ ਉਹ ਆਪ ਕਰਨ ਲੱਗ ਪੈਂਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਪ੍ਰਭ ਜੀ ਬਸੇ ਸਾਧ ਕੀ। ਉੱਥੇ ਜਦੋਂ ਆਪ ਬੋਲਦਾ ਆ ਤੇ ਪਰਮਾਤਮਾ ਜਿਹੜਾ ਸੰਦੇਸ਼ ਆ ਉਹ ਫਿਰ ਇੱਕ ਸਿੱਖ ਦੇ ਰਾਹੀਂ ਰਸਨਾ ਤੇ ਬੈਠ ਕੇ ਜਦੋਂ ਦਿੰਦਾ ਆ, ਉਪਦੇਸ਼ ਦੇ ਰਿਹਾ, ਉਸ ਵਕਤ ਉਹ ਆਪ ਬੋਲ ਰਿਹਾ, ਉਹ ਪਰਮਾਤਮਾ ਦਾ ਸੰਦੇਸ਼ ਹੁੰਦਾ ਆ। ਅਸੀਂ ਉਹਦੇ ਬਚਨ ਨੂੰ ਪਕੜਨਾ ਹੁੰਦਾ ਹੈ, ਉਹਦੇ ਆਕਾਰ ਨੂੰ ਨਹੀਂ ਦੇਖਣਾ, ਕਿਉਂਕਿ ਜਿਹੜਾ ਪਰਮਾਤਮਾ ਆ ਉਹ ਗੁਰੂ ਦੇ ਸਰੀਰ ਵਰਗਾ ਤਾਂ ਹੈ ਨਹੀਂ। ਉਹਦੀ ਰਸਨਾ ਤੇ ਜਿਹੜਾ ਬੋਲ ਰਿਹਾ ਹੈ, ਜਿਹੜਾ ਬਚਨ ਚੱਲ ਰਿਹਾ, ਉਹ ਪਰਮਾਤਮਾ ਦਾ ਬਚਨ ਹੈ। ਜਿਸ ਤਰ੍ਹਾਂ ਹੁਣ ਆਪਾਂ ਬਾਣੀ ਪੜ੍ਹਦੇ ਹਾਂ, ਉਹਦੇ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਆ ਕਰਤਾ ਆਪ ਵਡਾਇਆ। ਹੁਣ ਜਿਹੜੇ ਇਹ ਬਚਨ ਨੇ, ਜਿਹੜਾ ਬਾਣੀ ਦਾ ਗਿਆਨ ਹੈ, ਇਹ ਇਸ ਕਰਕੇ ਜਦੋਂ ਉਹ ਰਸਨਾ ਦੇ ਉੱਪਰ ਆ ਕੇ ਬੈਠਦਾ ਹੈ, ਸਾਨੂੰ ਪਤਾ ਲੱਗਦਾ ਵੀ ਇਹ ਹੁਣ ਮਾਲਕ ਆਪ ਬੋਲ ਰਿਹਾ। ਕਹਿੰਦੇ ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਤਾਕਾ ਦਾਸਨ ਦਸਨਾ। ਉਸ ਵਕਤ ਜੋ ਪਰਮਾਤਮਾ ਸਾਨੂੰ ਸੰਦੇਸ਼ ਦੇਣਾ ਚਾਹੁੰਦਾ ਆ, ਉਹ ਜਿਹਦੀ ਰਸਨਾ ਤੇ ਬੈਠ ਕੇ ਦੇ ਰਿਹਾ, ਤੇ ਅਸੀਂ ਉਸ ਬਚਨ ਨੂੰ ਕਮਾਉਣਾ ਹੁੰਦਾ ਹੈ, ਸੁਣਨਾ ਹੁੰਦਾ। ਸੋ ਇਸ ਅਵਸਥਾ ਦੇ ਵਿੱਚ ਫਿਰ ਮਹਾਰਾਜ ਨੇ ਕਿਹਾ ਗੁਰ ਪਰਮੇਸ਼ਰ ਏਕੋ ਜਾਣ। ਵੀ ਜੋ ਪਰਮਾਤਮਾ ਸਾਨੂੰ ਸੰਦੇਸ਼ ਦੇ ਰਿਹਾ, ਸੁਣਨ ਵਿੱਚੋਂ ਸਮਝਾਉਣਾ ਚਾਹੁੰਦਾ ਆ, ਉਹ ਸਾਨੂੰ ਗੁਰਮੁਖਾਂ ਦੇ ਰਾਹੀਂ, ਗੁਰੂ ਦੇ ਰਾਹੀਂ ਉਪਦੇਸ਼ ਦੇ ਰਿਹਾ, ਸਮਝਾਇਆ ਜਾ ਰਿਹਾ। ਇਸ ਕਰਕੇ ਅਸੀਂ ਉਸ ਉਪਦੇਸ਼ ਨੂੰ ਸੱਤ ਕਰਕੇ ਮੰਨਣਾ ਹੁੰਦਾ ਹੈ, ਸਮਝੇ?
ਹੁਣ ਉਸ ਤਰ੍ਹਾਂ ਦਾ ਆਪਾਂ ਪਰਮਾਤਮਾ ਦੇ ਜਦੋਂ ਦਰਸ਼ਨ ਕਰਦੇ ਹਾਂ ਤੇ ਦਰਸ਼ਨ ਕਰਨ ਦੇ ਨਾਲ ਅਸੀਂ ਅਮਰ ਹੋ ਜਾਂਦੇ ਹਾਂ, ਮੁਕਤ ਹੋ ਜਾਂਦੇ ਹਾਂ। ਪਰ ਇੱਥੇ ਹੁਣ ਮਹਾਰਾਜ ਕਹਿੰਦੇ ਜਦੋਂ ਤੁਸੀਂ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਹੋ, ਕਹਿੰਦੇ ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗ ਸੰਸਾਰ, ਡਿਠੇ ਮੁਕਤ ਨਾ ਹੋਵੇ ਜਿੱਥੇ ਸ਼ਬਦ ਨਾ ਕਰੇ ਵਿਚਾਰ। ਸੋ ਇਸ ਅਵਸਥਾ ਦੇ ਵਿੱਚ ਜਿੰਨਾ ਚਿਰ ਆਪਾਂ ਬਚਨ ਨਹੀਂ ਕਮਾਵਾਂਗੇ, ਉਸ ਨੂੰ ਅੰਦਰ ਨਹੀਂ ਲੈ ਕੇ ਜਾਵਾਂਗੇ, ਤੇ ਓਨੀ ਦੇਰ ਤੱਕ ਅਸੀਂ ਅਮਰ ਨਹੀਂ ਹੋ ਸਕਦੇ। ਸੋ ਗੁਰੂ ਦੀ ਜਿਹੜੀ ਮੂਰਤ ਆ ਉਹਨੂੰ ਸ਼ਬਦ ਨੂੰ ਹੀ ਕਹਿ ਦਿੱਤਾ, ਗਿਆਨ ਨੂੰ ਹੀ ਕਹਿ ਦਿੱਤਾ। ਸਮਝ ਲੱਗ ਗਈ? ਹਾਂਜੀ।
ਭਾਈ ਸਾਹਿਬ ਜੀ, ਇਹਦੇ ਨਾਲ ਦਾ ਹੀ ਅਹ, ਸਵਾਲ ਹੈ, ਜਿਵੇਂ ਤੁਸੀਂ ਆਖਿਆ।
ਆਵਾਜ਼ ਨਹੀਂ ਆਉਂਦੀ।
ਭਾਈ ਸਾਹਿਬ ਜੀ, ਇਹਦੇ ਨਾਲ ਦਾ ਹੀ ਸਵਾਲ ਹੈ, ਜਿਵੇਂ ਤੁਸੀਂ ਕਿਹਾ ਅਹ, ਜਪਿਓ ਜਨ ਅਰਜਨ ਦੇਵ ਗੁਰੂ, ਉਹਨਾਂ ਦੇ ਬਚਨਾਂ ਨੂੰ ਕਮਾਉਣਾ, ਉਹ ਜਪਣਾ। ਜਿਵੇਂ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਆਪਾਂ ਉਹਦੇ ਵਿੱਚ ਸਵਾਲ ਆਉਂਦਾ, ਉੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਕਿਹੜੇ ਬਚਨ ਨੇ ਕਮਾਉਣ ਵਾਲੇ ਜੀ? ਉਹਨਾਂ ਤੇ ਗੱਲਾਂ ਨਹੀਂ ਜੀ।
ਹਾਂ, ਨਹੀਂ, ਬਿਲਕੁਲ। ਜਿਸ ਤਰ੍ਹਾਂ ਗੁਰਮੁਖਾਂ ਦੱਸਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਅਰਦਾਸ ਦੇ ਵਿੱਚ ਨੌ ਪਾਤਸ਼ਾਹੀਆਂ ਦਾ ਜ਼ਿਕਰ ਆਪਾਂ ਨੂੰ ਕੀਤਾ ਆ, ਤੇ ਸਭ ਤੋਂ ਪਹਿਲਾਂ ਉਹਨਾਂ ਨੇ ਪਰਮਾਤਮਾ ਨੂੰ ਨਮਸਕਾਰ ਕੀਤੀ ਹੈ, ਪ੍ਰਥਮ ਭਗਉਤੀ। ਭਗਉਤੀ ਤੋਂ ਭਾਵ ਆ ਪਰਮਾਤਮਾ ਔਰ ਉਹਦੇ ਮੁਖ ਵਿੱਚੋਂ ਨਿਕਲਿਆ ਹੋਇਆ ਸ਼ਬਦ, ਉਹਨੂੰ ਭਗਉਤੀ ਕਹਿੰਦੇ ਆ। ਉਹਨੂੰ ਖੰਡਾ ਵੀ ਕਿਹਾ ਹੋਇਆ, ਭਗਉਤੀ ਵੀ ਕਿਹਾ ਹੋਇਆ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਤਾਏ, ਸਭ ਥਾਈ ਹੋਏ ਸਹਾਇ। ਉਸ ਅਵਸਥਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ, ਜਿੱਥੇ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦੀ ਬਾਣੀ ਨੂੰ ਆਰੰਭ ਕਰਨ ਵਾਸਤੇ ਕਿਹਾ ਸੀ, ਆਦਿ ਗੁਰੁ ਨਮੈ, ਜੁਗਾਦਿ ਗੁਰ ਨਮੈ, ਸਤਿਗੁਰ ਨਮੈ, ਸ੍ਰੀ ਗੁਰਦੇਵ ਇਹ ਨਮੈ।
ਜੁਗਾਦ ਨਾਮ।
ਉਸ ਅਵਸਥਾ ਦੇ ਵਿੱਚ ਪਾਤਸ਼ਾਹ ਨੇ ਦੱਸਿਆ ਵੀ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਕਮਾਇਆ, ਗੁਰੂ ਦੇ ਉਪਦੇਸ਼ ਨੂੰ ਕਮਾਇਆ, ਗੁਰੂ ਦੇ ਬਚਨ ਤੇ ਚੱਲੇ, ਉਸ ਵਕਤ ਜਦੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਦਿੱਲੀ ਦੇ ਵਿੱਚ ਪ੍ਰਚਾਰ ਕਰਨ ਗਏ ਤੇ ਜਿੱਥੇ ਚੇਚਕ ਦੀ ਬਿਮਾਰੀ ਬਹੁਤ ਫੈਲੀ ਹੋਈ ਸੀ, ਔਰ ਉੱਥੇ ਜਿਨ੍ਹਾਂ ਨੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਬਚਨ ਨੂੰ, ਉਪਦੇਸ਼ ਨੂੰ ਦ੍ਰਿੜ ਕੀਤਾ ਹੈ ਔਰ ਬਚਨ ਨੂੰ ਕਮਾਇਆ, ਉਹਨਾਂ ਨੂੰ ਸੁੱਖ ਮਿਲਿਆ। ਉਹਨਾਂ ਨੇ ਉਸ ਗੁਰੂ ਦੇ ਬਚਨ ਨੂੰ ਕਮਾਉਂਦਿਆਂ ਹੋਇਆਂ ਆਪਣੇ ਜੀਵਨ ਵਿੱਚ ਸੁੱਖ ਅਤੇ ਆਨੰਦ ਪ੍ਰਾਪਤ ਕੀਤਾ।
ਸੋ ਭਾਵੇਂ ਉਹਨਾਂ ਦੀ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹੈ, ਪਰ ਜੋ ਉਹਨਾਂ ਨੇ ਉਪਦੇਸ਼ ਦਿੱਤਾ ਹੈ ਦਸਾਂ ਪਾਤਸ਼ਾਹੀਆਂ ਨੇ, ਉਹ ਲਗਾਤਾਰ ਚੱਲਦਾ ਆ ਰਿਹਾ ਹੈ। ਭਾਵ ਕਿ ਜੋ ਗੁਰੂ ਨੇ ਸਾਨੂੰ ਉਪਦੇਸ਼ ਦਿੱਤਾ, ਅਸੀਂ ਉਸ ਨੂੰ ਕਮਾਉਣ ਦਾ ਯਤਨ ਕਰਨਾ। ਦੇ ਸਰੂਪ ਦਾ ਧਿਆਨ ਧਰਾਂਗੇ, ਅਸਲ ਸਰੂਪ ਸਾਡੇ ਕੋਲ ਹੈ ਨਹੀਂ ਉਹਨਾਂ ਦਾ, ਵੀ ਕਿਸ ਸਰੂਪ ਦੇ ਵਿੱਚ ਧਿਆਵਾਂਗੇ ਉਹਨਾਂ ਨੂੰ। ਜੇ ਆਪਾਂ ਗੁਰੂ ਪਾਤਸ਼ਾਹ ਦੇ ਨਾਂ ਨੂੰ ਧਿਆਵਾਂਗੇ ਤੇ ਫਿਰ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਵਾਰ-ਵਾਰ ਸਾਨੂੰ ਦੱਸਿਆ ਹੋਇਆ ਕਿ ਆਪਾਂ ਉਸ ਨਿਰੰਕਾਰ ਪਰਮਾਤਮਾ ਦਾ ਨਾਮ ਧਿਆਉਣਾ ਆ। ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗਨਤ ਅਨੇਕ। ਸੋ ਇਹਦਾ ਮਤਲਬ ਇਹੀ ਹੁੰਦਾ ਹੈ ਕਿ ਗੁਰੂ ਦੇ ਉਪਦੇਸ਼ ਨੂੰ ਦ੍ਰਿੜ ਕਰਨਾ, ਗੁਰੂ ਦੇ ਬਚਨ ਨੂੰ ਮੰਨਣਾ। ਤੇ ਜੇ ਆਪਾਂ ਗੁਰੂ ਦੇ ਬਚਨ ਨਹੀਂ ਮੰਨਾਂਗੇ, ਗੁਰੂ ਦੇ ਉਪਦੇਸ਼ ਨੂੰ ਦ੍ਰਿੜ ਨਹੀਂ ਕਰਾਂਗੇ ਤੇ ਆਕਾਰ ਤੱਕ ਸੀਮਿਤ ਹੋ ਕੇ ਰਵਾਂਗੇ, ਫਿਰ ਅਸੀਂ ਅੱਗੇ ਨਹੀਂ ਜਾ ਸਕਦੇ। ਸੋ ਇਸ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਅਰਦਾਸ ਦੇ ਵਿੱਚ ਬੇਨਤੀ ਕੀਤੀ ਤਾਂ ਉਹਨਾਂ ਨੇ ਆਪਾਂ ਨੂੰ ਸਾਰੇ ਪਾਤਸ਼ਾਹੀਆਂ ਦਾ ਗਿਆਨ ਦਿੱਤਾ। ਸੀਨਾ ਬਸੀਨਾ ਜਿਹੜੇ ਜਿਹੜੇ ਵੀ ਸੰਗਤ ਉਹਨਾਂ ਨਾਲ ਜੁੜਦੀ ਗਈ, ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੇ ਬਚਨ ਨੂੰ ਕਮਾਇਆ, ਉਹਨਾਂ ਨੇ ਮਨ ਕਰਕੇ ਸੁੱਖ ਜਿਹੜਾ ਸੀ ਉਹ ਪ੍ਰਾਪਤ ਕੀਤਾ। ਆਪਾਂ ਨੂੰ ਹੁਣ ਗੁਰਬਾਣੀ ਸਾਡੀ ਅਗਵਾਈ ਕਰ ਰਹੀ ਹੈ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਅਸੀਂ ਗੁਰਬਾਣੀ ਦੇ ਵਿੱਚੋਂ ਵਿਚਾਰ ਕੇ ਉਹ ਜਿਹੜਾ ਰਸਤਾ ਆ ਉਹਨੂੰ ਖੋਜਣਾ ਹੁੰਦਾ ਆ। ਵੀ ਗੁਰਬਾਣੀ ਸਾਨੂੰ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਉਸ ਨਿਰੰਕਾਰ ਪਰਮਾਤਮਾ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੇ ਆ। ਤੇ ਗੁਰੂ ਦੇ ਉਪਦੇਸ਼ ਨੂੰ ਦ੍ਰਿੜ ਕਰਨ ਵਾਸਤੇ ਮਹਾਰਾਜ ਸਾਨੂੰ ਸਮਝਾਉਂਦੇ ਨੇ, ਵਾਰ-ਵਾਰ ਉਪਦੇਸ਼ ਦਿੰਦੇ ਆ। ਸੋ ਇਸ ਕਰਕੇ ਅਸੀਂ ਗੁਰਬਾਣੀ ਦੇ ਅਨੁਸਾਰ ਆਪਣਾ ਜਿਹੜਾ ਜੀਵਨ ਆ ਉਸ ਨੂੰ ਢਾਲਣਾ ਹੁੰਦਾ ਆ। ਤੇ ਜਦੋਂ ਅਸੀਂ ਗੁਰਮਤਿ ਦੇ ਅਨੁਕੂਲ ਆਪਣੇ ਜੀਵਨ ਨੂੰ ਢਾਲਣਾ ਸ਼ੁਰੂ ਕਰ ਦਿੰਦੇ ਆ ਤੇ ਫਿਰ ਅਸੀਂ ਗੁਰੂ ਦੇ ਰਸਤੇ ਨੂੰ ਅਪਣਾ ਲੈਂਦੇ ਹਾਂ। ਤਾਂ ਇਸ ਵਾਸਤੇ ਆਪਾਂ ਜਦੋਂ ਵੀ ਸਿਮਰਨ ਕਰਨਾ ਆ, ਆਪਾਂ ਕਿਸੇ ਆਕਾਰ ਦਾ ਧਿਆਨ ਨਹੀਂ ਧਰਨਾ, ਆਪਾਂ ਕਿਸੇ ਫੋਟੋ ਦਾ ਧਿਆਨ ਨਹੀਂ ਧਰਨਾ, ਆਪਾਂ ਕਿਸੇ ਸਰੀਰ ਦਾ ਧਿਆਨ ਨਹੀਂ ਧਰਨਾ। ਅਸੀਂ ਕੇਵਲ ਤੇ ਕੇਵਲ ਨਿਰੰਕਾਰ ਪਰਮਾਤਮਾ ਔਰ ਉਹਨਾਂ ਦੇ ਮੁਖ ਵਿੱਚੋਂ ਨਿਕਲੀ ਹੋਈ ਧੁਨ, ਔਰ ਜਿੰਨਾ ਚਿਰ ਉੱਥੋਂ ਤੱਕ ਨਹੀਂ ਪਹੁੰਚਦੇ ਓਨਾ ਚਿਰ ਮਹਾਰਾਜ ਨੇ ਆਪਾਂ ਨੂੰ ਦੱਸਿਆ ਕਿ ਸਰਵਣੀ ਸੁਣੀਏ, ਰਸਨਾ ਗਾਈਏ, ਹਿਰਦੇ ਧਿਆਈਏ ਸੋਈ। ਧਿਆਨ ਦਾ ਤਰੀਕਾ ਦੱਸਿਆ ਆ ਕਿ ਰਸਨਾ ਦੇ ਨਾਲ ਬੋਲਣਾ ਆ, ਕੰਨਾਂ ਦੇ ਨਾਲ ਆਪਾਂ ਸੁਣਨਾ ਆ ਤੇ ਆਪਣੇ ਅੰਤਰਗਤ ਆਪਾਂ ਪ੍ਰਵੇਸ਼ ਹੋਣਾ ਆ। ਸੋ ਉਹ ਕਿਸੇ ਰੂਪ ਦੇ ਵਿੱਚ ਵੀ ਹੋ ਸਕਦਾ ਆ। ਤੁਸੀਂ ਭਾਵੇਂ ਵਾਹਿਗੁਰੂ ਜਪ ਲਓ, ਭਾਵੇਂ ਕਿਸੇ ਦਾ ਨਾਂ ਲੈ ਕੇ ਜਪ ਲਓ, ਪਰ ਤੁਹਾਡਾ ਜਿਹੜਾ ਧਿਆਨ ਆ ਆਪਣੀ ਆਵਾਜ਼ ਵਿੱਚ ਹੋਣਾ ਚਾਹੀਦਾ। ਜਿਸ ਤਰ੍ਹਾਂ ਵਾਲਮੀਕ ਜੀ ਦਾ ਆਪਣਾ ਗੁਰਬਾਣੀ ਵਿੱਚ ਜ਼ਿਕਰ ਆਉਂਦਾ ਹੈ, ਤੇ ਉਹਨਾਂ ਨੂੰ ਸਾਧੂਆਂ ਨੇ ਰਾਮ ਦੀ ਥਾਂ ਮਰਾ ਸ਼ਬਦ ਦੇ ਦਿੱਤਾ ਔਰ ਧਿਆਨ ਇੰਨਾ ਲੀਨ ਹੋ ਗਿਆ, ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ ਹੋ ਗਏ। ਜਿਸ ਤਰ੍ਹਾਂ ਬਾਣੀ ਦੇ ਵਿੱਚ ਭਗਤ ਸਾਹਿਬਾਨਾਂ ਨੇ ਕਿਸੇ ਨੇ ਰਾਮ ਜਪਿਆ, ਕਿਸੇ ਨੇ ਬੀਠਲ ਜਪਿਆ, ਕਿਸੇ ਨੇ ਮਾਧੋ ਜਪਿਆ, ਕਿਸੇ ਨੇ ਸੁਣ ਕਹਿ ਕੇ ਜਪਿਆ, ਵੱਖ ਵੱਖ। ਸੋ ਜਪਣ ਦਾ ਮਕਸਦ ਆ ਕਿ ਸ਼ਬਦ ਕੋਈ ਵੀ ਹੋ ਸਕਦਾ, ਪਰ ਤੁਹਾਡਾ ਧਿਆਨ ਉਸ ਆਵਾਜ਼ ਵਿੱਚ ਹੋਣਾ ਚਾਹੀਦਾ। ਇਸ ਤਰ੍ਹਾਂ ਭਾਵੇਂ ਤੁਸੀਂ ਗੁਰੂ ਦਾ ਵੀ ਨਾਮ ਲੈਂਦੇ ਹੋ, ਪਰਮਾਤਮਾ ਦਾ ਸਮਝ ਕੇ, ਪਰ ਤੁਹਾਡਾ ਧਿਆਨ ਉਸ ਆਵਾਜ਼ ਵਿੱਚ ਹੋਣਾ ਚਾਹੀਦਾ, ਨਾ ਕਿ ਕਿਸੇ ਫੋਟੋ ਵਿੱਚ ਹੋਣਾ ਚਾਹੀਦਾ। ਜੇ ਤੁਸੀਂ ਵਾਹਿਗੁਰੂ ਕਹਿ ਕੇ ਵੀ ਕਿਸੇ ਫੋਟੋ ਦਾ ਧਿਆਨ ਰੱਖੋਗੇ, ਅੱਗੇ ਨਹੀਂ ਜਾਓਗੇ। ਇਸੇ ਹੀ ਤਰ੍ਹਾਂ ਜੇ ਤੁਸੀਂ ਕਿਸੇ ਹੋਰ ਨਾਂ ਨੂੰ ਵੀ ਜਪੋਗੇ ਤੇ ਜੇ ਤੁਹਾਡਾ ਧਿਆਨ ਉਸ ਆਕਾਰ ਵਿੱਚ ਰਹਿ ਗਿਆ ਤੇ ਅੱਗੇ ਨਹੀਂ ਜਾ ਸਕਦੇ। ਇਸ ਕਰਕੇ ਜਪਣ ਵਾਸਤੇ ਕੋਈ ਵੀ ਸ਼ਬਦ ਲਿਆ ਜਾ ਸਕਦਾ ਆ, ਪਰ ਧਿਆਨ ਉਸ ਧੁਨ ਵਿੱਚ ਰੱਖਣਾ ਆ, ਆਵਾਜ਼ ਵਿੱਚ ਰੱਖਣਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜੇ ਤੁਸੀਂ ਇਸ ਅਵਸਥਾ ਵਿੱਚ ਧਿਆਉਣਾ ਵੀ ਚਾਹੁੰਦੇ ਹੋ, ਪਰ ਧਿਆਨ ਤੁਹਾਡਾ ਆਵਾਜ਼ ਵਿੱਚ ਹੋਣਾ ਚਾਹੀਦਾ, ਨਾ ਕਿ ਕਿਸੇ ਆਕਾਰ ਵਿੱਚ ਹੋਣਾ ਚਾਹੀਦਾ। ਜੇ ਤੁਸੀਂ ਆਵਾਜ਼ ਵਿੱਚ ਧਿਆਨ ਰੱਖੋਗੇ, ਸ਼ਬਦ ਕੋਈ ਵੀ ਹੋ ਸਕਦਾ ਹੈ। ਅਸੰਖਾਂ ਨਾਮ ਨੇ ਪਰਮਾਤਮਾ ਦੇ, ਕੋਈ ਨਾਮ ਹੀ ਲੈ ਸਕਦੇ ਹੋ, ਪਰ ਉਸ ਵਕਤ ਧਿਆਨ ਤੁਹਾਡਾ ਆਵਾਜ਼ ਵਿੱਚ ਹੋਊਗਾ ਤੇ ਤੁਸੀਂ ਅੱਗੇ ਜਾ ਸਕਦੇ ਹੋ। ਜੇ ਤੁਹਾਡਾ ਧਿਆਨ ਕਿਸੇ ਆਕਾਰ ਵਿੱਚ ਚਲਾ ਗਿਆ ਤੇ ਫਿਰ ਆਪਾਂ ਅੱਗੇ ਨਹੀਂ ਜਾ ਸਕਦੇ, ਕਿਉਂਕਿ ਆਕਾਰ ਜਿਹੜਾ ਆ ਉਹ ਤੱਤਾਂ ਦਾ ਬਣਿਆ ਹੋਇਆ ਵਾ। ਤੇ ਮਹਾਰਾਜ ਕਹਿੰਦੇ, ਜੈ ਕਿਛ ਆਹਾ ਤਹਾਂ ਕਿਛ ਨਾਹੀ, ਪੰਜ ਤੱਤ ਤੇ ਨਾਹੀ। ਅਸੀਂ ਫਿਰ ਇਹਨਾਂ ਤੱਤਾਂ ਵਿੱਚ ਫਸ ਜਾਂਗੇ, ਜਿੱਥੇ ਆਪਾਂ ਜਾਣਾ ਉੱਥੇ ਕੋਈ ਤੱਤ ਨਹੀਂ ਹੁੰਦੇ, ਉੱਥੇ ਦੇਹ ਨਹੀਂ ਹੁੰਦੀ। ਜਿੱਥੇ ਲੇਖਾ ਮੰਗੀਏ ਤਿੱਥੇ ਦੇਹ ਜਾਤ ਨਾ ਜਾਏ, ਦੇਹ ਤਾਂ ਆਪਾਂ ਛੱਡ ਜਾਂਦੇ ਹਾਂ। ਅੰਦਰ ਜਿਹੜਾ ਸੂਖਮ ਆ ਉਹ ਤਾਂ ਸਾਰਿਆਂ ਦਾ ਪ੍ਰਕਾਸ਼ ਰੂਪ ਹੀ ਆ, ਇੱਕੋ ਜਿਹਾ ਹੀ ਹੈ ਸਾਰਿਆਂ ਦਾ, ਉਹ ਤੇ ਜੋਤ ਸਰੂਪ ਹੀ ਆ। ਸੋ ਇਸ ਕਰਕੇ ਆਪਾਂ ਇਹੀ ਕੋਸ਼ਿਸ਼ ਕਰਨੀ ਆ ਕਿ ਆਪਾਂ ਆਕਾਰ ਤੋਂ ਰਹਿਤ ਹੋਣਾ ਹੈ ਔਰ ਆਪਣੀ ਆਵਾਜ਼ ਵਿੱਚ ਧਿਆਨ ਰੱਖਣਾ ਹੁੰਦਾ। ਤਾਂ ਮਹਾਰਾਜ ਨੇ ਆਪਾਂ ਨੂੰ ਵਾਰ-ਵਾਰ ਬਾਣੀ ਦੇ ਵਿੱਚ ਇਹੋ ਸਮਝਾਇਆ, ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਧੁਨ ਹੁੰਦੀ ਆਪਣੀ ਆਵਾਜ਼, ਆਪਣੀ ਹੀ ਆਵਾਜ਼ ਵਿੱਚ ਧਿਆਨ ਰੱਖ ਕੇ ਆਪਾਂ ਸਿਮਰਨ ਕਰਦੇ ਜਾਵਾਂਗੇ ਤੇ ਫਿਰ ਮਨ ਅੱਗੇ ਜਾਏਗਾ। ਤਾਂ ਮਹਾਰਾਜ ਨੇ ਕਿਹਾ, ਹਰ ਕਾ ਸਿਮਰਨ ਸੁਣ ਮਨ ਕਾਨੀ, ਸੁਖ ਪਾਵੈ ਹਰ ਦੁਆਰ ਪ੍ਰਾਨੀ। ਸੋ ਜਦੋਂ ਅਸੀਂ ਆਪਣੀ ਆਵਾਜ਼ ਨੂੰ, ਸਿਮਰਨ ਨੂੰ ਆਪਣੇ ਕੰਨਾਂ ਨਾਲ ਸੁਣਾਂਗੇ ਤੇ ਮਨ ਜਿਹੜਾ ਵਿਚਾਰਾਂ ਤੋਂ ਰਹਿਤ ਹੁੰਦਾ ਜਾਏਗਾ। ਸੋ ਇਹ ਜ਼ਰੂਰੀ ਹੈ ਗੁਰੂ ਦੇ ਉਪਦੇਸ਼ ਨੂੰ ਦ੍ਰਿੜ ਕਰਨਾ ਹੈ, ਪਰ ਉਹਨੂੰ ਆਕਾਰ ਰੂਪ ਦੇ ਵਿੱਚ ਨਹੀਂ ਲੈਣਾ ਹੁੰਦਾ। ਆਕਾਰ ਫੋਟੋ ਵਿੱਚ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਨਹੀਂ ਧਿਆਉਣਾ ਹੁੰਦਾ।
ਸੋ ਆਸ ਕਰਦੇ ਹਾਂ ਤੁਹਾਨੂੰ ਇਹਦੇ ਵਿੱਚੋਂ ਕੁਝ ਸਮਝ ਲੱਗੀ ਹੋਏਗੀ, ਕਿਉਂਕਿ ਆਪਣਾ ਸਾਰਿਆਂ ਦਾ ਮਕਸਦ ਸੱਚ ਤੱਕ ਪਹੁੰਚਣਾ ਹੈ ਤੇ।